ਬਾਲੀਵੁੱਡ ਅਦਾਕਾਰਾ ਉਪਾਸਨਾ ਸਿੰਘ, ਅਦਾਕਾਰਾ ਮੰਨਤ ਅਤੇ ਸੀਬਾ ਆਪਣੀ ਆਉਣ ਵਾਲੀ ਪੰਜਾਬੀ ਫਿਲਮ ਬੜਾ ਕਰਾਰਾ ਪੁੱਤਨਾ ਦੀ ਕਾਮਯਾਬੀ ਲਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਣ ਲਈ ਪਹੁੰਚੇ। ਇਸ ਮੌਕੇ ਤੇ ਉਹਨਾਂ ਨੇ ਵਾਹਿਗੁਰੂ ਅੱਗੇ ਅਰਦਾਸ ਕੀਤੀ ਕਿ ਫਿਲਮ ਨੂੰ ਸਫਲਤਾ ਪ੍ਰਾਪਤ ਹੋਵੇ ਅਤੇ ਦਰਸ਼ਕਾਂ ਦੇ ਦਿਲਾਂ ਵਿੱਚ ਜਗ੍ਹਾ ਬਣੇ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਉਪਾਸਨਾ ਸਿੰਘ ਨੇ ਕਿਹਾ ਕਿ ਜਦੋਂ ਇਨਸਾਨ ਦਰਬਾਰ ਸਾਹਿਬ ਆਉਂਦਾ ਹੈ ਤਾਂ ਉਹ ਸਭ ਕੁਝ ਭੁੱਲ ਜਾਂਦਾ ਹੈ, ਸਿਰਫ ਵਾਹਿਗੁਰੂ ਦਾ ਹੀ ਨਾਮ ਯਾਦ ਰਹਿੰਦਾ ਹੈ।
ਹਾਂਜੀ।
ਫਿਲਮ ਦੀ ਕਾਮਯਾਬੀ ਲਈ ਤੁਸੀਂ
ਫਿਲਮ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ।
ਇਹਦੇ ਲਈ ਤਾਂ ਇਹ ਤਾਂ ਗੁਰੂ ਘਰ ਹੈ ਜੀ। ਇਹ ਤਾਂ ਇੱਥੇ ਆ ਕੇ ਤਾਂ ਬਾਕੀ ਸਾਰੀਆਂ ਚੀਜ਼ਾਂ ਭੁੱਲ ਜਾਂਦੀਆਂ ਮੈਨੂੰ। ਮੈਨੂੰ ਫਿਲਮਾਂ, ਸ਼ੂਟਿੰਗਾਂ ਸਭ ਕੁਝ ਭੁੱਲ ਜਾਂਦਾ, ਇੱਕੋ ਹੀ ਬਸ ਯਾਦ ਆਉਂਦਾ ਵਾਹਿਗੁਰੂ। ਸੋ ਇਸ ਤੋਂ ਜ਼ਿਆਦਾ ਪਵਿੱਤਰ ਜਗ੍ਹਾ ਹੋਰ ਕੋਈ ਹੋ ਹੀ ਨਹੀਂ ਸਕਦੀ।
ਕੀ ਕਰਦੇ ਪਏ ਯਾਰ?
ਮੂੰਹ ਤੇ ਆ ਰਿਹਾ।
ਸਾਡੇ ਆ ਰਹੇ ਆ।
ਇੱਕ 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 ਕਰਕੇ ਪਲੀਜ਼ ਬੋਲੋ। ਇੱਕ
ਮੈਡਮ, ਫਿਲਮ ਆ ਰਹੀ, ਕੀ ਕਹਿਣਾ ਚਾਹੋਗੇ? ਬੜਾ ਕਰਾਰਾ।
ਕੀ ਥੀਮ ਕੀ?
ਇਹੀ ਕਹਿਣਾ ਚਾਹੂੰਗੀ ਕਿ 7 ਤਰੀਕ ਨੂੰ ਜੀ ਫਿਲਮ ਰਿਲੀਜ਼ ਹੋ ਰਹੀ ਹੈ ਬੜਾ ਕਰਾਰਾ ਪੂਤਨਾ, ਔਰ ਜਿਵੇਂ ਕਿ ਤੁਸੀਂ ਟ੍ਰੇਲਰ ਦੇਖਿਆ, ਲੋਕਾਂ ਨੇ ਬਹੁਤ ਪਿਆਰ ਦਿੱਤਾ, ਗਾਣੇ ਨੂੰ ਵੀ ਬਹੁਤ ਪਿਆਰ ਦਿੱਤਾ। ਮੈਨੂੰ ਪੂਰਾ ਯਕੀਨ ਹੈ ਕਿ ਇਸ ਫਿਲਮ ਨੂੰ ਵੀ ਸਾਰੇ ਦਰਸ਼ਕ ਬਹੁਤ ਪਸੰਦ ਕਰਨਗੇ, ਜ਼ਰੂਰ ਵੇਖਣ ਜਾਣਾ।
ਥੀਮ ਕੀ ਹੈ ਫਿਲਮ ਦਾ?
ਥੀਮ ਇਹ ਜੀ ਇੱਕ ਸਮਾਜਿਕ ਫਿਲਮ ਹੈ। ਇਹ ਔਰਤਾਂ ਦੀ ਜ਼ਿੰਦਗੀ ਦੀ ਕਹਾਣੀ ਹੈ, ਉਹਨਾਂ ਦੀ ਇਮੋਸ਼ਨਸ ਦੀ, ਉਹਨਾਂ ਦੀ ਫੀਲਿੰਗਸ ਦੀ, ਉਹ ਕੀ ਫੀਲ ਕਰਦੀਆਂ, ਔਰ ਸਿਰਫ ਔਰਤਾਂ ਦੀ ਨਹੀਂ, ਇਹ ਮਰਦਾਂ ਦੀ ਵੀ ਕਹਾਣੀ ਹੈ। ਮੈਨੂੰ ਲੱਗਦਾ ਕਿ ਜਿਹੜਾ ਵੀ ਬੰਦਾ ਇਹ ਫਿਲਮ ਦੇਖੇਗਾ, ਉਹਨਾਂ ਦੇ ਰਿਸ਼ਤਿਆਂ 'ਚ ਸੁਧਾਰ ਹੋਏਗਾ। ਔਰ ਕਾਮੇਡੀ ਬਹੁਤ ਅੱਛੀ ਹੈ, ਜਿਵੇਂ ਤੁਸੀਂ ਟ੍ਰੇਲਰ 'ਚ ਦੇਖਿਆ ਹੈ। ਇਹਦੇ 'ਚ ਗਾਣੇ ਹੈ, ਗਿੱਧਾ ਹੈ, ਪੰਜਾਬੀ ਕਲਚਰ ਹੈ। ਉਹਦੇ ਇਲਾਵਾ ਹਰ ਉਹ ਚੀਜ਼ ਹੈ ਜਿਹੜਾ ਇੱਕ ਪੰਜਾਬੀ ਫਿਲਮ ਦੇਖਣ ਜਾਂਦਾ ਤਾਂ ਕਹਿੰਦਾ ਕਿ ਮੇਰੇ ਪੈਸੇ ਵਸੂਲ ਹੋ ਗਏ।
ਕਿਰਦਾਰ ਸਾਰਾ ਔਰਤਾਂ
ਮੈਡਮ, ਇਹਦੇ ਵਿੱਚ ਸਾਰੇ ਹੀਰੋ ਨੇ, ਹੀਰੋ ਕੋਈ ਨਹੀਂ ਹੈਗਾ ਜੀ, ਕੀ?
ਅਸੀਂ ਦੇਖੋ ਜੀ, ਇਸ ਕਹਾਣੀ ਦੀ ਜਿਹੜਾ ਸਬਜੈਕਟ ਹੈ ਉਹ ਹੀ ਹੀਰੋ ਹੈ। ਅੱਜ ਕੱਲ ਉਹ ਨਹੀਂ ਚੱਲਦਾ ਕਿ ਇੱਕ ਹੀਰੋ, ਹੀਰੋਇਨ, ਵਿਲਨ, ਉਹ ਵਾਲੀਆਂ ਫਿਲਮਾਂ ਨਹੀਂ ਚੱਲਦੀਆਂ। ਅੱਜ ਕੱਲ ਲੋਕ ਇੰਟੈਲੀਜੈਂਟ ਹੋ ਗਏ ਆ, ਉਹਨਾਂ ਨੂੰ ਉਹ ਸਬਜੈਕਟ ਚਾਹੀਦੇ ਜਿਹੜੇ ਉਹਨਾਂ ਦੀ ਜ਼ਿੰਦਗੀ ਦੇ ਨਾਲ ਰਿਲੇਟ ਕਰਦੇ ਹੋਣ। ਤਾਂ ਇਹ ਫਿਲਮ ਜਿਹੜੀ ਹੈਗੀ ਹੈ, ਲੋਕਾਂ ਦੀ ਜ਼ਿੰਦਗੀ ਦੀ ਕਹਾਣੀ ਹੈ ਔਰ ਸਾਡੀ ਫਿਲਮ ਦੀ ਜਿਹੜੀ ਕਹਾਣੀ ਹੈ ਉਹ ਹੀ ਹੀਰੋ ਹੈ। ਔਰ ਆਲਰੇਡੀ ਇਹ ਫਿਲਮ ਹਿੱਟ ਹੈ, ਮਰਾਠੀ 'ਚ ਇਹ ਫਿਲਮ ਬਣ ਚੁੱਕੀ ਹੈ, ਜਿਹਨੇ ਕਰੋੜਾਂ ਦਾ ਬਿਜ਼ਨਸ ਕੀਤਾ ਹੈ। ਔਰ ਸੇਮ ਫਿਲਮ ਜਿਹੜੀ ਹੈ ਪ੍ਰਵੀਨ ਜੀ ਨੇ ਡਾਇਰੈਕਟ ਕੀਤੀ ਹੈ ਤੇ ਅਮਨ ਜੀ ਇਹਦੇ ਡਾਇਰੈਕਟ ਰਾਈਟਰ ਨੇ। ਸਾਡੀ ਜਿਹੜੇ ਪ੍ਰੋਡਿਊਸਰ ਨੇ ਉਹ ਮਾਧੁਰੀ ਜੀ ਹੈਗੇ, ਉਹਨਾਂ ਨੇ ਹੀ ਉਹ ਮਰਾਠੀ ਫਿਲਮ ਬਣਾਈ ਸੀ ਔਰ ਬਹੁਤ ਚੱਲੀ ਸੀ।
ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਦਰਸ਼ਕਾਂ ਨੂੰ ਤਾਂ ਇਹੀ ਕਹਿਣਾ ਚਾਹੂੰਗੀ, ਅਸੀਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ, ਸਾਰੀਆਂ ਐਕਟ੍ਰੈਸਿਸ ਇੱਥੇ ਬਹੁਤ ਸੋਹਣੀਆਂ ਸੋਹਣੀਆਂ, ਤੇ ਬਹੁਤ ਕੋਸ਼ਿਸ਼ ਕੀਤੀ ਹੈ ਕਿ ਇੱਕ ਅੱਛੀ ਫਿਲਮ ਬਣੇ। ਮੈਂ ਹੱਥ ਜੋੜ ਕੇ ਅਪੀਲ ਕਰੂੰਗੀ ਕਿ ਤੁਸੀਂ ਇਹ ਫਿਲਮ ਜ਼ਰੂਰ ਦੇਖਣ ਜਾਣਾ ਔਰ ਮੇਰਾ ਵਾਅਦਾ ਹੈ ਕਿ ਇਸ ਫਿਲਮ 'ਤੇ ਤੁਸੀਂ ਬਿਲਕੁਲ ਨਿਰਾਸ਼ ਨਹੀਂ ਹੋਵੋਗੇ।
ਮੈਡਮ, ਤੁਸੀਂ ਆਪਣੀ ਫਿਲਮ ਦੇ ਵਿੱਚ ਸਭ ਨੂੰ ਲੇਡੀਜ਼ ਨੂੰ ਲੱਭ ਰਹੇ ਸੀ ਕਿ ਜਿਹੜੇ ਐਂਟਰਟੇਨ ਕਰਦੇ ਆ।
ਜੀ, ਕੀ ਕਿਹਾ? ਮੈਨੂੰ ਸੁਣਿਆ ਨਹੀਂ ਜੀ।
ਸਾਰੇ ਲੇਡੀਜ਼ ਨੂੰ ਲੱਭ ਰਹੇ ਸੀ ਜਿਹੜੇ ਐਂਟਰਟੇਨ ਨੂੰ, ਗਿੱਧੇ ਵਾਲੀ ਕੁੜੀਆਂ ਨੂੰ ਲੱਭ ਰਹੇ ਸੀ।
ਹਾਂ, ਡਾਇਰੈਕਟ ਕੀਤੀ ਹੈ ਪ੍ਰਵੀਨ ਜੀ ਨੇ ਤੇ ਇਹ ਗਿੱਧੇ ਤੇ ਫਿਲਮ ਹੈ।
ਤੁਸੀਂ ਗਿੱਧੇ ਵਾਸਤੇ ਕੁੜੀਆਂ ਲੱਭ ਰਹੇ ਤੇ ਫਿਰ ਐਂਡ 'ਚ ਮੈਡਮ ਜੀ
ਕੁੜੀਆਂ ਲੱਭ ਰਹੇ ਸੀਗੇ।
ਮੈਡਮ ਜੀ ਭੈਣਾਂ ਹੀ ਆ ਗਈਆਂ।
ਮੈਡਮ ਦੀਆਂ ਭੈਣਾਂ ਫਿਰ ਮੈਡਮ ਨੂੰ ਯਾਦ ਆ ਜਾਂਦੀਆਂ, ਫਿਰ ਮੈਡਮ ਦੀਆਂ ਪੰਜ ਭੈਣਾਂ ਮਿਲ ਕੇ ਉਹਨਾਂ ਦੇ ਨਾਲ ਫਿਰ ਗਿੱਧਾ ਪਾਉਂਦੀਆਂ। ਤੇ ਕਹਿੰਦੇ ਨਾ ਖੂਨ ਖੂਨ ਨੂੰ ਪਛਾਣਦਾ ਹੁੰਦਾ, ਚਾਹੇ ਸਾਡੇ ਵਿੱਚ ਜਿੰਨੇ ਮਰਜ਼ੀ ਮਨ ਮੁਟਾਵ ਹੋਣ, ਭੈਣਾਂ ਜਦੋਂ ਆਪਸ ਦੇ ਵਿੱਚ ਮਿਲ ਜਾਂਦੀਆਂ ਤੇ ਫਿਰ ਵੱਡੇ ਵੱਡੇ ਕੰਪੀਟੀਸ਼ਨ ਸਰ ਕਰ ਜਾਂਦੀਆਂ, ਥੰਮ ਬਣ ਕੇ ਖੜੀਆਂ ਹੋ ਜਾਂਦੀਆਂ ਸਾਰੀਆਂ ਭੈਣਾਂ। ਇਹਦੇ ਵਿੱਚ ਜ਼ਿਆਦਾ ਦਿਖਾਇਆ ਗਿਆ ਕਿ ਚਾਹੇ ਕਿੰਨਾ ਮਰਜ਼ੀ ਜੋ ਵੀ ਰਿਲੇਸ਼ਨ ਹੈ, ਸਹੇਲੀਆਂ ਵੀ ਜੋ ਵੀ ਹੋਣ, ਬਟ ਜੋ ਭੈਣਾਂ ਭਰਾਵਾਂ ਦਾ ਆਪਸ ਵਿੱਚ ਪਿਆਰ ਹੁੰਦਾ, ਫੈਮਿਲੀ ਰਿਲੇਸ਼ਨਸ ਹੁੰਦੇ ਆ, ਉਹ ਬਹੁਤ ਵੱਡੀ ਚੀਜ਼ ਹੁੰਦੀ ਆ। ਜਦੋਂ ਤੁਹਾਡਾ ਖੂਨ ਤੁਹਾਨੂੰ ਬੁਲਾਉਂਦਾ, ਤੁਸੀਂ ਨਾਲ ਖੜੇ ਹੋ ਜਾਂਦੇ ਆ ਥੰਮ ਬਣ ਕੇ।
ਬੜੇ ਲੰਮੇ ਸਮੇਂ ਬਾਅਦ ਤੁਸੀਂ ਆਏ ਹੋ ਫਿਲਮਾਂ ਦੇ ਵਿੱਚ, ਕਿਵੇਂ ਦਾ ਕੰਸੈਪਟ ਸੋਚ ਕੇ ਫਿਲਮ ਨੂੰ ਸਾਈਨ ਕੀਤਾ?
ਮੈਂ ਐਕਚੁਅਲੀ ਮੈਨੂੰ ਇਦਾਂ ਦੀ ਫਿਲਮ ਦੀ ਜ਼ਰੂਰਤ ਸੀ ਕਿ ਜਿਹਦੇ ਵਿੱਚ ਮੈਨੂੰ ਕੁਝ ਕਰਨ ਨੂੰ ਮਿਲੇ ਤੇ ਮੈਨੂੰ ਲੱਗਦਾ ਕਿ ਮੇਰੀ ਇਹ ਵਾਲੀ ਖੋਜ ਪੂਰੀ ਹੋ ਗਈ। ਇਹ ਵਾਲਾ ਕੈਰੈਕਟਰ ਮੈਨੂੰ ਜਿਹੜਾ ਮਿਲਿਆ, ਬਹੁਤ ਵਧੀਆ ਕੈਰੈਕਟਰ ਸੀ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਫਿਲਮ ਲੋਕੀ ਬਹੁਤ ਵੇਖਣ, ਬਹੁਤ ਪਸੰਦ ਕਰਨ, ਕਿਉਂਕਿ ਬਹੁਤ ਵਧੀਆ ਫਿਲਮ ਹੈ ਔਰ ਵਧੀਆ ਸਾਡੇ ਸੱਭਿਆਚਾਰ ਨੂੰ ਦਰਸਾਉਂਦੀ ਹੋਈ ਫਿਲਮ ਹੈ ਔਰ ਮੇਨ ਹੈ ਕਿ USP ਸਾਡਾ ਗਿੱਧਾ ਤੇ ਮਿਊਜ਼ਿਕ ਹੈ।